ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ ਅਲਫ ਟੀਵੀ। ਸੋ ਦੋਸਤੋ, ਕਹਿੰਦੇ ਕਿ ਅੱਜ ਦੀ ਜਿਹੜੀ ਦੌੜ ਭੱਜ ਵਾਲੀ ਜ਼ਿੰਦਗੀ ਹੈ, ਇਹਦੇ ਵਿੱਚ ਨਾ ਕੰਮਾਂ ਕਾਰਾਂ ਦੇ ਵਿੱਚ ਆਪਾਂ ਇੰਨੇ ਬਿਜ਼ੀ ਹੋ ਗਏ ਹਾਂ ਕਿ ਅਸੀਂ ਆਪਣੀ ਜਿਹੜੀ ਸਿਹਤ ਨੂੰ ਪੂਰਾ ਜਿਹੜਾ ਉਹਦਾ ਖਿਆਲ ਨਹੀਂ ਰੱਖ ਪਾਉਂਦੇ। ਸੋ ਸਾਨੂੰ ਕਈ ਤਰ੍ਹਾਂ ਦੀ ਜਿਹੜੀ ਚੀਜ਼ ਹੈ, ਜਿਹੜੇ ਹੈਗੇ ਜੀ ਖਣਿਜ ਪਦਾਰਥ, ਉਹਨਾਂ ਦੀ ਘਾਟ ਹੋ ਜਾਂਦੀ ਆ। ਸੋ ਜਿੱਥੇ ਅੱਜ ਮੈਂ ਪਹੁੰਚਿਆ ਹਾਂ ਸ਼ਹਿਰ ਖੁੱਡਾ ਵਿੱਚ, ਜਿੱਥੇ ਕਿ ਇੱਕ ਸਾਡੇ ਵੀਰ ਨੇ ਜਿਹੜੀ ਇਹ ਜੂਸ ਦੀ ਦੁਕਾਨ ਸ਼ਾਪ ਖੋਲ੍ਹੀ ਆ, ਨੈਕਸਜਨ ਜੂਸ ਅਤੇ ਸ਼ੇਕ ਬਾਰ, ਔਰ ਜਿਹੜੇ ਕਿ ਕਈ ਨਿਊਟ੍ਰੀਸ਼ਨ ਪਾ ਕੇ ਜਿਹੜਾ ਜੂਸ ਤਿਆਰ ਕਰਕੇ ਦਿੰਦੇ ਨੇ, ਜਿਹੜਾ ਕਿ ਸਾਡੀ ਬੋਡੀ ਲਈ ਬਹੁਤ ਵਰਦਾਨ ਜਿਹੜਾ ਸਿੱਧ ਸਾਬਤ ਹੋ ਰਿਹਾ ਹੈ। ਸੋ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਮਤਲਬ ਇਹ ਸਾਰਾ ਕਿੱਦਾਂ ਤਿਆਰ ਕਰਦੇ ਆ। ਸੋ ਉਹਨਾਂ ਨਾਲ ਆਪਾਂ ਕਰਾਂਗੇ ਗੱਲਬਾਤ। ਆਓ ਆਪਾਂ ਉਹਨਾਂ ਕੋਲ ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਮੈਂ ਅਲਫ ਟੀਵੀ ਤੋਂ ਆਇਆ ਜੀ।
ਓਕੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਸ਼ਾਪ ਦੇ ਉੱਤੇ ਆਉਣ ਵਾਸਤੇ ਭਾਜੀ।
ਸੋ ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਇਹ ਨਵੀਂ ਜਿਹੜੀ ਸ਼ਾਪ ਖੋਲ੍ਹੀ ਤੁਸੀਂ ਨਿਊਟ੍ਰੀਸ਼ਨ ਵਾਲੀ, ਜੂਸ ਵਾਲੀ।
ਹਾਂਜੀ, ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਤੇ ਵੀਰ ਜੀ ਮੈਨੂੰ ਦੱਸੋ, ਤੁਹਾਡੇ ਕੋਲ ਜਿੱਦਾਂ ਤੁਸੀਂ ਲਿਖਿਆ juice, shakes, smoothies, gym protein drink, detox drink, ਸ਼ਰਬਤ, ਸਲਾਦ, ਇਹ ਸਾਨੂੰ ਦੱਸੋ ਵੀ ਇਹ ਜੂਸ ਤੁਹਾਡੇ 'ਚ ਕੀ ਖਾਸੀਅਤ ਆ, ਜਿੱਦਾਂ ਕਿ ਤੁਸੀਂ ਬਹੁਤ ਕੁਝ ਲਿਖ ਕੇ ਲਗਾਇਆ ਤੇ ਮੈਂ ਜਿਹੜੇ ਆ ਨਿਊਟ੍ਰੀਸ਼ਨ ਦੇ ਡੱਬੇ ਵੀ ਜਿਹੜੇ ਪਏ ਦੇਖੇ ਨੇ, ਇਹ ਸਾਨੂੰ ਜੂਸ ਬਾਰੇ ਦੱਸੋ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਜੂਸ ਇਦਾਂ ਕਿ ਭਾਜੀ ਨੈਚੁਰਲ ਤਰੀਕੇ ਨਾਲ ਜੂਸ ਬਣਾਈਦਾ ਆ, ਕਿ ਲਾਈਵ ਕਿਚਨ ਰੱਖੀ ਹੋਈ ਆ ਕਿ ਸਾਰੇ ਆ ਕੇ ਆਪ ਦੇਖ ਸਕਦੇ ਆ ਬਣਾਉਣ ਬਾਰੇ ਕਿ ਕੀ ਬਣਦਾ ਕੀ ਨਹੀਂ ਬਣਦਾ।
ਜੀ। ਜੀ। ਜੀ।
ਦੂਜਾ ਸਫਾਈ ਦਾ ਖਾਸ ਧਿਆਨ ਰੱਖੀਦਾ ਆ, ਨਾਲ ਜਿਮ ਵਾਲੇ ਵੀਰਾਂ ਵਾਸਤੇ ਵੀ ਥੋੜਾ ਜਿਹਾ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਆ, ਜਿੱਦਾਂ ਪ੍ਰੋਟੀਨ ਵਗੈਰਾ ਹੋ ਗਏ, ਐਲ-ਕਾਰਨੀਟਾਈਨ ਹੋ ਗਿਆ, ਪੀਨਟ ਬਟਰ ਵਗੈਰਾ, ਡਰਿੰਕਾਂ ਜਿੱਦਾਂ ਲੈਂਦੇ ਆ।
ਜੀ। ਜੀ। ਜੀ।
ਹੁਣ ਆਮ ਬਨਾਨਾ ਸ਼ੇਕ ਕੋਈ ਦਿੰਦਾ ਹੈ ਬਣਾ ਕੇ ਹਨਾ, ਆਪਾਂ ਉਹਦੇ ਵਿੱਚ ਐਕਸਟਰਾ ਐਡ ਕਰੀਦਾ, ਪੀਨਟ ਬਟਰ ਵੀ ਐਡ ਕਰੀਦਾ ਆ, ਕਿ ਅਗਰ ਕੋਈ ਪੈਸੇ ਭਰਦਾ ਪਿਆ ਜਾਂ ਕੁਝ ਪੀਂਦਾ ਪਿਆ ਤੇ ਉਹਨੂੰ ਨਿਊਟ੍ਰੀਸ਼ਨ ਪੂਰੀ ਲੱਗੇ, ਪੂਰੀ ਮਿਲੇ ਉਹਨੂੰ।
ਹਾਂ ਜੀ। ਨਿਊਟ੍ਰੀਸ਼ਨ ਪੂਰੀ ਮਿਲੇ।
ਹਾਂਜੀ, ਇਹ ਆ ਕਿ ਬਾਕੀ ਕਸਟਮਰ ਆ ਕੇ ਕਈ ਕਹਿੰਦੇ ਆ ਕਿ ਤੁਹਾਡਾ ਜੂਸ ਬਹੁਤ ਗਾੜਾ ਆ। ਕਈ ਲੋਕਾਂ ਨੇ ਨੈਗੇਟਿਵ ਥਿੰਕਿੰਗ ਇੱਥੇ ਬਹੁਤ ਫੈਲਾਈ ਹੈ ਮੇਰੇ ਆਲੇ ਦੁਆਲੇ, ਲੋਕ ਦੱਸਦੇ ਆ, ਕੋਈ ਕਹਿੰਦੇ ਉਹਦਾ ਜੂਸ 200 ਰੁਪਏ ਦਿੰਦਾ ਆ, ਕੋਈ ਕਹਿੰਦੇ ਉਹ ਜੂਸ ਦੇ ਵਿੱਚ ਦਵਾਈ ਪਾਉਂਦਾ ਆ, ਕੋਈ ਆਹ ਕਰਦਾ।
ਜੀ। ਜੀ।
ਇਸੇ ਕਰਕੇ ਮੈਂ ਤਾਂ ਕਹਿੰਦਾ ਕੋਈ ਆਓ ਇੱਥੇ ਦੇਖੋ ਇਹ ਜੂਸ ਕਿੱਦਾਂ ਬਣਦਾ ਕਿੱਦਾਂ ਨਹੀਂ ਬਣਦਾ।
ਸੋ ਦੋਸਤੋ, ਜਿੱਦਾਂ ਵੀਰ ਜੀ ਹੁਣਾਂ ਦੱਸਿਆ ਕਿ ਜਿਹੜੀਆਂ ਅਫਵਾਹਾਂ ਤੇ ਧਿਆਨ ਬਿਲਕੁਲ ਨਾ ਦਿਓ, ਤੁਸੀਂ ਇੱਕ ਵਾਰੀ ਇਹ ਵੀਰ ਜੀ ਹੁਣਾਂ ਕੋਲ ਆ ਕੇ ਦੇਖੋ, ਜੂਸ ਬਣਵਾ ਕੇ ਪੀ ਕੇ ਚੈੱਕ ਕਰੋ ਆਪ ਤੇ ਫਿਰ ਦੱਸਿਓ ਜੀ। ਹਾਂਜੀ ਵੀਰ ਜੀ, ਹੋਰ ਮਤਲਬ ਕਿ ਤੁਸੀਂ ਇਸ ਤੋਂ ਇਲਾਵਾ ਕੀ ਕੀ ਮਤਲਬ ਕਿ ਬਣਾਉਂਦੇ ਹੈਗੇ ਆ? ਆਪਾਂ ਆਪਣੇ ਜੂਸ ਹੋ ਗਿਆ, ਸ਼ੇਕਸ ਵੀ ਬਣਾਉਂਦੇ ਹੋ?
ਹਾਂਜੀ, ਸਾਡੇ ਕੋਲ ਸ਼ੇਕ ਹੋ ਗਿਆ ਆ ਹਰ ਤਰ੍ਹਾਂ।
ਜੀ।
ਹੁਣ ਸ਼ੇਕ ਵਿੱਚ ਵੀ ਕਈ ਤਰ੍ਹਾਂ ਦੀ ਵੈਰਾਈਟੀ ਆ ਜਾਂਦੀ ਭਾਜੀ।
ਜੀ।
ਸ਼ੇਕ ਹਰ ਤਰ੍ਹਾਂ ਦਾ ਆਪਾਂ ਸ਼ੇਕ ਬਣਾਈਦਾ। ਉਸ ਤੋਂ ਬਾਅਦ ਮੋਜੀਟੋ ਹੋ ਗਏ, ਉਹ ਵੀ ਗਰਮੀ ਦਾ ਮੌਸਮ ਆ ਗਿਆ, ਉਹ ਵੀ ਆਪਾਂ ਸ਼ੁਰੂ ਕਰ ਦਿੱਤੇ ਆ ਬਣਾਉਣੇ।
ਜੀ।
ਉਸ ਤੋਂ ਬਾਅਦ ਸਮੂਥੀ ਆ ਗਈ ਆ।
ਜੀ।
ਸਮੂਥੀ ਮੈਨੂੰ ਕਈ ਮੁੰਡੇ ਜਿਨ੍ਹਾਂ ਨੂੰ ਪਤਾ ਆ, ਉਹ ਕਾਫੀ ਦੂਰੋਂ ਦੂਰੋਂ ਸਮੂਥੀ ਪੀਣ ਆਉਂਦੇ ਆ, ਕਿਉਂਕਿ ਆਲੇ ਦੁਆਲੇ ਹੋਰ ਵੀ ਫੇਮਸ ਜਿਹੜੇ ਹੈਗੇ ਆ ਸਮੂਥੀ ਦੇ, ਉਹ ਕਹਿੰਦੇ ਕਿ ਤੁਹਾਡੀ ਸਮੂਥੀ ਸਭ ਤੋਂ ਬੈਸਟ ਆ।
ਜੀ। ਇਹ ਸਮੂਥੀ ਵਿੱਚ ਮਤਲਬ ਕਿਹੜੀ ਕਿਹੜੀ ਚੀਜ਼ ਇਸਤੇਮਾਲ ਕਰਦੇ ਹੋ ਤੁਸੀਂ?
ਸਮੂਥੀ ਦੇ ਵਿੱਚ ਭਾਜੀ ਇੱਕ ਡਰਾਈ ਫਰੂਟ ਹੋ ਗਏ, ਪੀਨਟ ਬਟਰ ਹੋ ਗਿਆ, ਮਿਲਕ ਹੋ ਗਿਆ, ਪ੍ਰੋਟੀਨ ਸਕੂਪ ਹੋ ਗਿਆ ਜਿਹਨੇ ਪਾਉਣਾ ਨਹੀਂ ਪਾਉਣਾ, ਕਾਲੇ ਚਨੇ ਹੋ ਗਏ, ਮਤਲਬ ਇਦਾਂ ਦੀਆਂ 10 ਚੀਜ਼ਾਂ ਐਡ ਕਰਕੇ ਹੀ ਇੱਕ ਸਮੂਥੀ ਬਣਦੀ ਆ।
ਜੀ। ਜੀ। ਜੀ
ਤੇ ਜਿਹੜਾ ਬੰਦਾ ਇੱਕ ਸਵੇਰੇ ਸਮੂਥੀ ਪੀ ਲੈਂਦਾ ਆ ਤੇ ਉਹਨੂੰ ਸਾਰਾ ਦਿਨ ਭੁੱਖ ਨਹੀਂ ਲੱਗੂਗੀ।
ਜੀ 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 ਹਾਂਜੀ ਜੀ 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 ਮਤਲਬ ਬਹੁਤ ਸਟਰੋਂਗ ਵਧੀਆ ਚੀਜ਼ ਬਣ ਜਾਂਦੀ ਹੈ।
ਬਿਲਕੁਲ, ਜਿੱਦਾਂ ਪੁਰਾਣੇ ਜ਼ਮਾਨੇ ਦੇ ਸਾਡੀਆਂ ਮਾਤਾ ਅਲਸੀ ਦੀਆਂ ਪਿੰਨੀਆਂ ਬਣਾ ਕੇ ਸਾਨੂੰ ਖਵਾਉਂਦੇ ਸੀ ਨਾ, ਇੱਕ ਦੋ ਖਾਈ ਦੀ ਤਾਂ ਸਾਰਾ ਦਿਨ ਭੁੱਖ ਨਹੀਂ ਲੱਗਦੀ ਸੀ, ਉਹ ਚੀਜ਼ ਹੈ ਭਾਜੀ।
ਜੀ, ਭੁੱਖ ਨਹੀਂ ਸੀ ਲੱਗਦੀ। ਜੀ ਜੀ ਤੇ ਇੱਕ ਡੀਟੌਕਸ ਡਰਿੰਕ ਜਿਹੜਾ ਆ, ਇਹ ਮਤਲਬ ਬੋਡੀ ਡੀਟੌਕਸ ਕਰਦਾ ਹਨਾ?
ਹਾਂਜੀ, ਸਾਡੇ ਬੋਡੀ ਡੀਟੌਕਸ ਡਰਿੰਕ ਵੀ ਹੈਗੀ ਆ, ਮਤਲਬ ਕਿ ਹਰ ਪਾਰਟ ਦੀ ਡੀਟੌਕਸ ਡਰਿੰਕ ਹੈਗੀ ਆ।
ਜੀ
ਹੁਣ ਜਿੱਦਾਂ ਬੋਡੀ ਡੀਟੌਕਸ ਆ, ਹੁਣ ਜਿੱਦਾਂ ਤੁਸੀਂ ਦੱਸਿਆ ਲੋਕ ਅਫਵਾਹਾਂ ਫੈਲਾਉਂਦੇ ਆ, ਉਹ ਕਹਿੰਦੇ ਆ ਕਿ ਤੁਸੀਂ ਬੋਡੀ ਡੀਟੌਕਸ ਦੇ ਵਿੱਚ ਦਵਾਈਆਂ ਪਾਉਂਦੇ ਆ, ਤੁਸੀਂ ਆਹ ਪਾਉਂਦੇ ਆ, ਬਟ ਉਹਨਾਂ ਨੂੰ ਹੁਣ ਮੈਂ ਸਮਝਾਉਣਾ ਕਿ ਤੁਸੀਂ ਆ ਕੇ ਦੇਖੋ, ਫੇਰ ਹੀ ਪਤਾ ਲੱਗੂ ਆਪਾਂ ਕੀ ਪਾਉਂਦੇ ਕੀ ਨਹੀਂ ਪਾਉਂਦੇ।
ਜੀ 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 ਜੀ
ਕਿ ਇਹਦੇ ਵਿੱਚ ਵੈਜੀਟੇਬਲ ਪੈਂਦੀ ਆ ਭਾਜੀ ਸਾਰੀਆਂ, ਘੱਟੋ ਘੱਟ 8-10 ਵੈਜੀਟੇਬਲਾਂ ਪੈਂਦੀਆਂ ਇਹਦੇ ਵਿੱਚ।
ਜੀ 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 ਬਿਲਕੁਲ ਬਿਲਕੁਲ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਬੋਡੀ ਡੀਟੌਕਸ ਹੁੰਦੀ ਆ, ਉਹ ਜ਼ਰੂਰੀ ਨਹੀਂ ਕਿ ਦਵਾਈਆਂ ਨਾਲ ਵੀਰ ਕਹਿੰਦੇ ਹੋ ਸਕਦੀ ਆ। ਇਹਦੇ ਵਿੱਚ ਕਿ ਮਤਲਬ ਜਿਹੜੀਆਂ ਵੈਜੀਟੇਬਲਸ ਨੇ ਤਾਜ਼ੀਆਂ, ਉਹ ਪਾ ਕੇ ਵੀ ਬੋਡੀ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਡੀਟੌਕਸ ਕੀਤੀ ਜਾ ਸਕਦੀ ਆ। ਸੋ ਦਵਾਈਆਂ ਤੋਂ ਮੇਰੇ ਖਿਆਲ ਨਾਲ ਕਿ ਸਾਨੂੰ ਖਹਿੜਾ ਛੱਡ ਕੇ ਇਹਨਾਂ ਚੀਜ਼ਾਂ ਵੱਲੋਂ ਆਉਣਾ ਚਾਹੀਦਾ ਵਾ। ਸੋ ਵੀਰ ਜੀ, ਇਸ ਤੋਂ ਇਲਾਵਾ ਤੁਸੀਂ ਸ਼ਰਬਤ ਵੀ ਲਿਖਿਆ ਲਿਖ ਕੇ ਲਗਾਇਆ।
ਸ਼ਰਬਤ ਭਾਜੀ ਆਪਾਂ ਆਪ ਤਿਆਰ ਕਰਵਾਈ ਦੇ ਆਪਣੇ ਹਰ ਇੱਕ, ਜਿੱਦਾਂ ਬਟਰ ਸਕੌਚ ਗਰਮੀਆਂ ਵਾਸਤੇ ਸ਼ਰਬਤ ਆ, ਉਹਦੇ ਨਾਲ ਸਾਡੇ ਡਾਕਟਰ ਸਾਹਿਬ ਐਂਡ ਡਾਕਟਰ ਰਣਦੀਪ ਸਿੰਘ ਅੰਬੋਵਾਲ ਜੁੜੇ ਹੋਏ ਆ, ਉਹ ਜਿੱਦਾਂ ਆਯੁਰਵੈਦਿਕ ਮੈਡੀਸਿਨ ਤਿਆਰ ਕਰਵਾਉਂਦੇ ਆ, ਆਪਣੀਆਂ ਹੀ ਤਿਆਰ ਕਰਦੇ ਆ।
ਹਾਂਜੀ ਜੀ ਜੀ
ਜਿੱਦਾਂ ਸੈਲਅਪ ਡਰਿੰਕ ਤੁਹਾਨੂੰ ਮੈਂ ਦੱਸਿਆ ਕਿ ਸੈਲਅਪ ਦੇ ਵਿੱਚ ਪਪੀਤਾ ਤੇ ਕੀਵੀ ਵਗੈਰਾ ਹੀ ਪਾ ਕੇ ਆਪਾਂ ਤਿਆਰ ਕਰੀਦੀ ਆ ਸੈਲਅਪ ਡਰਿੰਕ।
ਜੀ ਜੀ।
ਤੇ ਬਾਕੀ ਇਹ ਆਪਾਂ ਸ਼ਰਬਤ ਵੀ ਆਪ ਤਿਆਰ ਕਰਾਈਦੇ ਆ।
ਤੇ ਵੀਰ ਜੀ, ਇਹ ਜਿਹੜਾ ਜੂਸ ਤੁਸੀਂ ਇਹ ਤਿਆਰ ਕਰਦੇ ਆ, ਇਹ ਮਤਲਬ ਕਿੰਨੀ ਕੁ ਰੇਂਜ ਤੁਹਾਡੀ ਕਿੱਥੋਂ ਸ਼ੁਰੂ ਹੋ ਜਾਂਦਾ ਇਹਦਾ ਰੇਟ ਜਿਹੜਾ ਹੈ?
ਸਾਡਾ ਭਾਜੀ ਜੂਸ ਦੀ ਰੇਂਜ ਸਿਰਫ 50 ਰੁਪਏ ਆ, 50 ਰੁਪੀਸ ਤੋਂ ਜੂਸ ਸਾਡਾ ਸਟਾਰਟ ਹੋ ਜਾਂਦਾ ਹੈ।
50 ਰੁਪਏ ਦਾ, ਮਤਲਬ ਜਿੱਦਾਂ ਜਿੱਦਾਂ ਮਤਲਬ ਤੁਸੀਂ ਹੋਰ ਅੱਗੇ ਮਤਲਬ ਕਿ ਆਪ ਪਵਾਓਗੇ, ਚੀਜ਼ਾਂ ਐਡ ਕਰਵਾਓਗੇ, ਉਹਦਾ ਸਾਰਾ ਰੇਟ ਵੱਧ ਵੀ ਸਕਦਾ ਹਨਾ?
ਹਾਂਜੀ, ਜੂਸ ਮੰਨ ਲਓ ਕਿ ਦੋ ਤਰ੍ਹਾਂ, ਇੱਕ 50 ਰੁਪਏ ਦਾ, 80 ਰੁਪਏ ਦਾ, 100 ਰੁਪਏ ਦਾ। ਉਹ ਗਲਾਸ ਦਾ ਟਾਈਪ, ਜਿੱਦਾਂ ਦਾ ਗਲਾਸ ਵਧੀਆ ਨਾ ਉਦਾਂ ਦਾ ਰੇਟ ਵਧੀਆ ਨਾ।
ਜੀ ਜੀ ਜੀ
ਹਾਂਜੀ, ਇਹ ਸਾਡਾ ਕਨਸੈਪਟ ਹੈ ਭਾਜੀ। ਪਹਿਲਾਂ ਸਾਡੀ ਆ ਹਸਪੀਟਲ ਸੀਗਾ ਫਿਜ਼ੀਓਥੈਰੇਪੀ ਦਾ, ਉਸ ਤੋਂ ਬਾਅਦ ਫਿਰ ਮੈਡੀਕਲ ਸਟੋਰ ਖੋਲਿਆ ਸਾਡੇ ਭਾਜੀ ਹੁਣਾਂ ਨੇ ਨਾਲ, ਫਿਰ ਲੈਬ ਆ, ਫਿਰ ਆਹ ਵਾਲਾ ਆਪਾਂ ਕਨਸੈਪਟ ਪੂਰਾ ਬਣਾਇਆ ਸਾਰਾ ਕਿ ਮਤਲਬ ਕਿ ਲੋਕਾਂ ਦੀ ਹੈਲਥ ਵੱਲ ਜ਼ਿਆਦਾ ਧਿਆਨ ਰੱਖੋ।
ਜੀ ਜੀ। ਤੇ ਵੀਰ ਜੀ, ਇੱਕ ਅੱਜ ਕੱਲ੍ਹ ਜਿੱਦਾਂ ਕਿ ਬਹੁਤ ਚੱਲਣ ਹੀ ਚੱਲਿਆ ਹੋਇਆ ਇਹ ਬਿਮਾਰੀ ਕਹਿ ਲਓ ਜਾਂ ਇਹਨੂੰ ਨਾਰਮਲ ਕਹਿ ਲਓ ਕਿ ਲੋਕਾਂ ਦੇ ਜਿਹੜੇ ਨਾ ਸੈੱਲ ਬਹੁਤ ਘਟਦੇ ਆ, ਉਹਦੇ ਵਾਸਤੇ ਵੀ ਤੁਸੀਂ ਕੁਛ ਦਿੰਦੇ ਤਾਂ ਸਾਡੇ ਇੱਦਾਂ ਦਰਸ਼ਕਾਂ ਨੂੰ ਜਿੱਦਾਂ ਜਿਹੜੇ ਗਾਹਕ ਹੋਵੇ?
ਸੈੱਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜਿਨ੍ਹਾਂ ਦੇ ਸੈੱਲ ਘਟਦੇ ਉਹਨਾਂ ਵਾਸਤੇ ਆਪਾਂ ਆਪਣੀ ਸੈੱਲ ਅਪ ਡਰਿੰਕ ਬਣਾਈ। ਜਿੱਦਾਂ ਤੁਹਾਨੂੰ ਮੈਂ ਦੱਸਿਆ, ਉਹਦੇ ਵਿੱਚ ਪਪੀਤਾ, ਕੀਵੀ ਤੇ ਇੱਕ ਦੋ ਚੀਜ਼ਾਂ ਹੋਰ ਐਡ ਹੁੰਦੀਆਂ ਆ, ਉਹ ਸਾਡੀ ਆਯੁਰਵੈਦਿਕ ਤਿਆਰ ਹੁੰਦੀ ਆ।
ਅੱਛਾ ਜੀ,
ਉਹ ਮਤਲਬ ਕਿ ਆਪਾਂ ਜ਼ਿਆਦਾ ਨਹੀਂ ਕਹਿੰਦੇ ਕਿ ਇੱਕ ਹਫਤੇ ਦੇ ਵਿੱਚ 30,000 ਰੁਪਏ, 30,000 ਸੈੱਲ ਦਾ ਆਗਮਨ ਕਰ ਦਈਦਾ।
ਗਰੋਥ ਹੋ ਜਾਂਦੀ ਹੈ ਮਤਲਬ ਜੇ ਘਟੇ ਹੋਣ ਹਨਾ?
ਹਾਂਜੀ, ਗਰੋਥ ਹੋ ਜਾਂਦੀ ਹੈ। ਬਿਲਕੁਲ ਬਿਲਕੁਲ, ਗਰੋਥ ਕਰ ਦਈਦੀ ਉਹਦੀ।
ਜੀ ਜੀ। ਸੋ ਇਦਾਂ ਦੇ ਤੁਹਾਡੇ ਕੋਲ ਕਸਟਮਰ ਆਉਂਦੇ ਹੋਣੇ ਆ?
ਹਾਂਜੀ, ਬਹੁਤ ਆ, ਇੱਕ ਦੋ ਜਾਣਿਆਂ ਦੇ ਸੈੱਲ ਆਪਾਂ ਵਧਾਏ ਆ ਹਜੇ। ਤੁਹਾਨੂੰ ਉਹੀ ਕਿ ਅਫਵਾਹਾਂ ਬਹੁਤ ਆ ਨਾ ਹਜੇ।
ਹਾਂ
ਹੁਣ ਅੱਜ ਸਾਡੇ ਕੋਲ ਪੇਸ਼ੈਂਟ ਆਏ ਸੀ, ਉਹਨਾਂ ਦੇ 94,000 ਸੀਗੇ ਸੈੱਲ, ਹਨਾ? ਉਹਨਾਂ ਨੂੰ ਅੱਜ ਤੋਂ ਹੀ ਸਟਾਰਟ ਕੀਤੀ ਹੈ। ਇਹ ਨਹੀਂ ਕਿ ਆਪਾਂ ਕੱਲੀ ਨਾਲ ਆਪਾਂ ਪਪੀਤਾ ਵੀ ਕੱਟ ਕੇ ਦੇਈਦਾ, ਆਪਾਂ ਉਹਨਾਂ ਨੂੰ ਸਾਰਾ ਮਤਲਬ ਕਿ ਪੂਰਾ ਪੈਕੇਜ ਜਿਹਾ ਬਣਾ ਕੇ ਦੇਈਦਾ ਉਹਨਾਂ ਨੂੰ। ਤੇ ਹੁਣ ਇੱਕ ਹਫ਼ਤੇ ਬਾਅਦ ਉਹਨਾਂ ਦੇ ਸੈੱਲ ਚੈੱਕ ਕਰਾਂਗੇ ਕਿੰਨੇ ਹੋ ਗਏ।
ਜੀ ਜੀ
ਇਹ ਨਹੀਂ ਕਿ ਕੱਲੀ ਆਪਾਂ ਇੱਧਰ ਮੈਡੀਸਨ ਦੇਈ ਜਾਈਏ ਤਾਂ ਘਰ ਜਾ ਕੇ ਨਾਲ ਡਰਿੰਕ ਵੀ ਕਰੀ ਜਾਣ ਤੇ ਫਰਾਈਡ ਵੀ ਖਾਈ ਜਾਣ।
ਡਰਿੰਕ ਵੀ ਕਰੀ ਜਾਣਾ। ਬਿਲਕੁਲ ਬਿਲਕੁਲ।
ਉਹਦੇ ਵਾਸਤੇ ਵੀ ਪਰਹੇਜ਼ ਕਰਨਾ ਪੈਣਾ, ਆਪਣੀ ਡਾਈਟ ਤੇ ਪਰਹੇਜ਼ ਕਰਨਾ ਪੈਣਾ।
ਜੀ ਜੀ।
ਹਾਂਜੀ।
ਸੋ ਇਸ ਤੋਂ ਇਲਾਵਾ ਸਾਡੇ ਵੀਰ ਜਿਹੜੇ ਇਹ ਜਿਹੜੇ ਜਿਮ ਵਾਸਤੇ ਜਿਹੜੇ ਡਰਿੰਕਸ ਉਹ ਵੀ ਸਪੈਸ਼ਲ ਤਿਆਰ ਕਰਦੇ ਆ। ਸੋ ਵੀਰ ਜੀ, ਉਹ ਕਿਹੜੇ ਕਿਹੜੇ ਡਰਿੰਕਸ ਜਿਹੜੇ ਤੁਸੀਂ ਬਣਾਉਂਦੇ ਆ?
ਜਿਮ ਵਾਸਤੇ ਇੱਕ ਤਾਂ ਆਪਾਂ ਜੀ ਪ੍ਰੋਟੀਨ ਡਰਿੰਕ ਹੀ ਬਣਾਈ ਦੀ ਹੈ ਨਾ।
ਜੀ।
ਪ੍ਰੋਟੀਨ ਡਰਿੰਕ ਉਹ ਆਪਾਂ ਜੇ ਕਿਸੇ ਨੇ ਪ੍ਰੋਟੀਨ ਦਾ ਸਕੂਪ ਲੈਣਾ ਆ, ਉਹ ਸਕੂਪ ਲੈ ਕੇ ਵੀ ਬਣਾ ਦਈਏ, ਨਹੀਂ ਲੈਣਾ ਤੇ ਨੈਚੁਰਲ ਸੋਰਸ ਆ, ਜਿੱਦਾਂ ਮੂੰਗੀ ਦੀ ਦਾਲ ਹੋ ਗਈ, ਚਣੇ ਹੋ ਗਏ, ਉਹ ਸਾਰਿਆਂ ਦਾ ਆਪਾਂ ਗ੍ਰਾਈਂਡ ਕਰਕੇ ਬਣਾ ਕੇ ਦੇਈਦੀ ਹੈ ਡਰਿੰਕ, ਠੀਕ ਹੈ।
ਜੀ। ਹਾਂਜੀ। ਜੀ ਜੀ ਜੀ।
ਤੇ ਉਸ ਤੋਂ ਇਲਾਵਾ ਪ੍ਰੀ ਵਰਕਆਊਟ ਡਰਿੰਕ ਆ ਭਾਜੀ।
ਜੀ।
ਇਹ ਅੱਜ ਕੱਲ ਜਿੱਦਾਂ ਕਈ ਪੇਰੈਂਟਸ ਆ, ਇਹ ਆਪਣੇ ਬੱਚੇ ਨੂੰ ਕਹਿੰਦੇ ਕਿ ਤੁਸੀਂ ਪ੍ਰੀ ਵਰਕਆਊਟ ਡਰਿੰਕ ਨਹੀਂ ਲੈਣਾ, ਕਿਉਂਕਿ ਸਾਡਾ ਪੰਪ ਕਰਦੀ ਬਾਡੀ ਨੂੰ, ਬਲੱਡ ਸਰਕਲ ਤੇਜ਼ ਕਰ ਦਿੰਦੀ ਹੈ।
ਹਾਂਜੀ।
ਤੇ ਵੈਸੇ ਤਾਂ ਕੋਈ ਨੈਚੁਰਲ ਹੀ ਆ, ਨੈਚੁਰਲ ਵੀ ਆਪਾਂ ਬਣਾ ਕੇ ਦੇਈਦੀ ਹੈ।
ਮਤਲਬ ਤੁਸੀਂ ਮੇਰੇ ਖਿਆਲ ਨਾਲ ਤੁਸੀਂ ਨੈਚੁਰਲ ਬਣਾ ਕੇ ਦਿੰਦੇ ਆ, ਹਨਾ?
ਨੈਚੁਰਲ ਬਣਾ ਕੇ ਦਿੰਦੇ ਆਪਾਂ। ਇਹਦੇ ਵਿੱਚ ਆਪਾਂ ਜਿੱਦਾਂ ਤੁਹਾਡਾ ਹੋ ਗਿਆ ਨਮਕ ਹੋ ਗਿਆ, ਇਹ ਕੈਫਰੀਨ ਹੋ ਗਈ, ਕੌਫੀ ਹੋ ਗਈ, ਇਹ ਲੈਮਨ ਹੋ ਗਿਆ, ਇਹ ਚੀਜ਼ਾਂ ਯੂਜ਼ ਕਰਕੇ ਹੀ ਪ੍ਰੀ ਵਰਕਆਊਟ ਡਰਿੰਕ ਬਣਾ ਕੇ ਦੇਈਦੀ ਹੈ।
ਜੀ। ਜੀ ਜੀ ਜੀ। ਸੋ ਵੀਰ ਜੀ, ਇੱਕ ਜਿੱਦਾਂ ਕਿ ਅੱਜ ਅਨਾਰ ਦਾ ਜੂਸ ਆਪਾਂ ਬਾਜ਼ਾਰਾਂ 'ਚ ਆਮ ਜਾਂਦੇ ਆ ਤੇ ਉਹ ਤੁਹਾਨੂੰ 70-80 ਰੁਪਏ ਦਾ ਗਲਾਸ ਦੇ ਦਿੰਦੇ ਆ।
ਭਾਜੀ, ਆਪਾਂ ਇਸੇ ਕਰਕੇ ਅਨਾਰ ਦਾ ਜੂਸ ਇੱਥੇ ਰੱਖਿਆ ਹੀ ਨਹੀਂ, ਕਿਉਂਕਿ ਸਾਨੂੰ ਵਾਰਾ ਹੀ ਨਹੀਂ ਖਾਂਦਾ।
ਜੀ।
ਸਾਨੂੰ 100 150 ਰੁਪਏ ਵਿੱਚ ਵੀ ਨਹੀਂ ਵਾਰਾ ਨਹੀਂ ਖਾਂਦਾ ਹੈਗਾ।
ਇਹਦੇ ਬਾਰੇ ਕੀ ਚੱਕਰ ਹੈ, ਦੱਸਿਓ ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ।
ਏਦਾਂ ਕਿ ਹੁਣ ਤੁਸੀਂ ਮੰਡੀ ਜਾਂਦੇ ਜਾਂ ਬਾਜ਼ਾਰ ਜਾਂਦੇ ਆ, ਚਲੋ ਆਪਾਂ ਤਾਂ ਡੇਲੀ ਜਾਈਦਾ ਆ, ਹਨਾ?
ਹਾਂਜੀ।
ਉੱਥੋਂ ਸਾਨੂੰ ਵਧੀਆ ਤੋਂ ਵਧੀਆ ਅਨਾਰ 300, 350 ਤੇ ਲੋ ਕੁਆਲਿਟੀ ਦਾ ਅਨਾਰ ਵੀ 150 200 ਰੁਪਏ ਦਾ ਹੀ ਮਿਲਦਾ ਆ।
ਜੀ।
ਇਸ ਤੋਂ ਘੱਟ ਨਹੀਂ ਮਿਲਦਾ, ਕਿਉਂਕਿ ਤੁਸੀਂ ਮੰਡੀ ਜਾਂਦੇ ਹੋਵੋਗੇ, ਹਨਾ?
ਨਹੀਂ ਮਿਲਦਾ। ਬਿਲਕੁਲ ਜੀ, ਬਿਲਕੁਲ।
ਤੇ ਹੁਣ ਤੁਸੀਂ ਦੇਖੋ ਕਿ 1 ਕਿਲੋ ਅਨਾਰ ਦੇ ਵਿੱਚ ਇੱਕ ਗਲਾਸ ਵੀ ਜੂਸ ਦਾ ਪੂਰਾ ਨਹੀਂ ਹੁੰਦਾ ਹੈ।
ਨਹੀਂ ਨਿਕਲਦਾ, ਨਹੀਂ ਨਿਕਲਦਾ।
ਤੇ ਹੁਣ ਫਿਰ ਤੁਸੀਂ ਦੱਸੋ ਕਿ ਮੈਨੂੰ 60 70 100 ਰੁਪਏ ਦੇ ਵਿੱਚ ਕਿੱਦਾਂ ਵਾਰਾ ਖਾ ਜਾਊਗਾ?
ਬਿਲਕੁਲ ਜੀ। ਤੇ ਤੁਸੀਂ ਕਿਤੇ ਇੱਕ ਰੰਗ ਜਿਹਾ ਬੜਾ ਅੱਜਕੱਲ ਯੂਜ਼ ਕਰਦੇ ਆ, ਜਿਵੇਂ ਕਿ ਤੁਸੀਂ ਤਾਂ ਨਹੀਂ ਕਰਦੇ?
ਹਾਂਜੀ। ਨਹੀਂ, ਆਪਾਂ ਤਾਂ ਬਣਾਈ ਦੇ ਨੇ, ਮੈਂ ਤੁਹਾਨੂੰ ਦੱਸਿਆ ਅਨਾਰ ਦਾ ਜੂਸ ਹੀ ਨਹੀਂ ਰੱਖਿਆ।
ਸੋ ਵੀਰ ਜੀ, ਬੜੀ ਚੰਗੀ ਗੱਲ ਹੈ ਕਿ ਇਹ ਦੇਖੋ, ਕਹਿੰਦੇ ਕਿ ਅਸੀਂ ਉਹ ਚੀਜ਼ ਕਰਦੇ ਹੀ ਨਹੀਂ ਹੈਗੇ ਜਿਹੜੀ ਕਿ ਲੋਕਾਂ ਦੀ ਸਿਹਤ ਨਾਲ ਜਿਹੜੀ ਖਿਲਵਾੜ ਕਰਦੀ ਹੋਵੇ।
ਬਿਲਕੁਲ।
ਸੋ ਬਹੁਤ ਵਧੀਆ ਵੀਰ ਜੀ ਨੇ ਜਿਹੜਾ ਆਪਣਾ ਇਹ ਕੰਮ ਸ਼ੁਰੂ ਕੀਤਾ ਵਾ। ਸੋ ਵੀਰ ਜੀ, ਇੱਕ ਵਾਰੀ ਨਾ ਸਾਡੇ ਦਰਸ਼ਕਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿਓ, ਨਾਲੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਇਹ ਸਾਡੀ ਲੋਕੇਸ਼ਨ ਹੈ ਭਾਜੀ, ਇਹ ਬੀਪੀਓ ਖੁੱਡਾ, ਇਹ ਬਲਾਕ ਟਾਂਡਾ, ਇਹ ਡਿਸਟ੍ਰਿਕਟ ਹੁਸ਼ਿਆਰਪੁਰ।
ਜੀ। ਜੀ।
ਤੇ ਸਾਡੀ ਜਿਹੜੀ ਲੋਕੇਸ਼ਨ ਹੈਗੀ ਆ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਆ, ਉਹਦੇ ਸਾਹਮਣੇ ਸਾਡੀ ਪੂਰੀ ਮਾਰਕੀਟ ਬਣੀ ਹੋਈ ਹੈ ਇਸ ਚੀਜ਼ ਦੀ।
ਜੀ।
ਤੇ ਮੇਰਾ ਮੋਬਾਈਲ ਨੰਬਰ ਹੈਗਾ 7986952909।
ਸੋ ਵੀਰ ਜੀ, ਸਾਡੇ ਜਿਹੜੇ ਪੰਜਾਬੀ ਭਰਾ ਵਾ ਜਿਹੜੇ ਆਪਣਾ ਕੰਮ ਸ਼ੁਰੂਆਤ ਕਰਦੇ, ਮੇਰੇ ਖਿਆਲ ਨਾਲ ਸਾਨੂੰ ਉਹਨਾਂ ਦਾ ਵੱਧ ਤੋਂ ਵੱਧ ਸਾਥ ਜ਼ਰੂਰ ਦੇਣਾ ਚਾਹੀਦਾ ਵਾ, ਕਿਉਂਕਿ ਅਸੀਂ ਪ੍ਰਵਾਸੀ ਲੋਕਾਂ ਨੂੰ ਵੀ ਬਹੁਤ ਅਸੀਂ ਉਹਨਾਂ ਦਾ ਮਤਲਬ ਕਿ ਉਹਨਾਂ ਨੂੰ ਪ੍ਰਮੋਟ ਕਰਦੇ ਹਾਂ। ਮੇਰੇ ਖਿਆਲ ਨਾਲ ਸਾਨੂੰ ਪੰਜਾਬੀ ਭਰਾਵਾਂ ਨੂੰ ਵੀ ਪ੍ਰਮੋਟ ਜ਼ਰੂਰ ਕਰਨਾ ਚਾਹੀਦਾ ਵਾ। ਸੋ ਅੱਜ ਦੀ ਮੇਰੀ ਵੀਡੀਓ ਜਿਹੜੀ ਇਹ ਮੈਨੂੰ ਕਮੈਂਟਾਂ ਵਿੱਚ ਦੱਸੋ, ਜ਼ਰੂਰ ਦੱਸੋ ਵੀ ਕਿੱਦਾਂ ਦੀ ਲੱਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।